ਅੱਜ ਦਾ ਦਿਨ ਜਿਹੜਾ ਨਾ ਸੱਤ ਪੋਹ ਹੈ, ਸੱਤ ਪੋਹ। ਇਹ ਇਸ ਗੱਲ ਦੀ ਬੜੀ ਸੁੰਦਰ ਉਦਾਹਰਣ ਪੇਸ਼ ਕਰਦਾ ਵੀ ਸਮਾਂ ਕਿਹੋ ਜਿਹਾ ਵੀ ਹੋਵੇ, ਕਿੰਨਾ ਵੀ ਭਿਆਨਕ ਹੋਵੇ, ਪਰਮੇਸ਼ਰ ਦੇ ਨਾਮ ਤੋਂ ਖੁੰਝਣਾ ਨਹੀਂ ਚਾਹੀਦਾ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਵੀ ਤੂੰ ਲੈ ਕੇ ਕੀ ਆਇਆ ਤੇ ਲੈ ਕੇ ਕੀ ਜਾਣਾ, ਇਸ ਕਰਕੇ ਤੂੰ ਰੱਬ ਦੇ ਨਾਮ ਨੂੰ ਜਪਿਆ ਕਰ। ਤੇ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਅੱਜ ਦੇ ਦਿਨ ਅੰਮ੍ਰਿਤ ਵੇਲੇ ਸਰਸਾ ਨਦੀ ਦੇ ਕੰਢੇ ਤੇ ਪਹੁੰਚੇ ਸਨ। ਪਿੱਛੋਂ ਪਹਾੜੀਆਂ ਨੇ, ਤੁਰਕਾਂ ਨੇ ਹੱਲਾ ਕੀਤਾ ਹੋਇਆ। ਬਾਬਾ ਅਜੀਤ ਸਿੰਘ ਜੀ ਸਿੰਘਾਂ ਦੇ ਨਾਲ ਇਹਨਾਂ ਦਾ ਮੁਕਾਬਲਾ ਕਰਦੇ ਪਏ। ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਇਸ ਗੱਲ ਦੀ ਖਬਰ ਮਿਲਦੀ ਹੈ ਵੀ ਪਹਾੜੀਆਂ ਨੇ, ਤੁਰਕਾਂ ਨੇ ਆਪਣੀ ਜ਼ਬਾਨ ਤੋਂ ਫਿਰ ਜਾਣਾ ਕੀਤਾ ਤੇ ਹੱਲਾ ਬੋਲਤਾ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਭਾਈ ਉਦੇ ਸਿੰਘ ਜੀ ਉਹਨਾਂ ਨੂੰ ਸਿੰਘਾਂ ਦਾ ਜਥਾ ਦੇ ਕੇ ਭੇਜਿਆ ਵੀ ਤੁਸੀਂ ਜਾ ਕਰਕੇ ਇਹਨਾਂ ਪਹਾੜੀਆਂ, ਇਹਨਾਂ ਤੁਰਕਾਂ ਨੂੰ ਰੋਕਣਾ ਕਰੋ। ਭਾਈ ਉਦੇ ਸਿੰਘ ਜੀ ਗਏ ਜੰਗ ਦੇ ਮੈਦਾਨ ਦੇ ਵਿੱਚ, ਬੜੀ ਬਹਾਦਰੀ ਦੇ ਨਾਲ ਉਹਨਾਂ ਨੇ ਤੁਰਕਾਂ ਦਾ, ਪਹਾੜੀਆਂ ਦਾ ਮੁਕਾਬਲਾ ਕਰਨਾ ਕੀਤਾ। ਬਾਬਾ ਅਜੀਤ ਸਿੰਘ ਜੀ ਨੂੰ ਮਿਲੇ, ਉਹਨਾਂ ਨੂੰ ਸੁਨੇਹਾ ਦਿੱਤਾ ਵੀ ਕਲਗੀਧਰ ਸਾਹਿਬ ਜੀ ਸਰਸਾ ਨਦੀ ਦੇ ਕੰਢੇ ਤੇ ਤੁਹਾਨੂੰ ਉਡੀਕਦੇ ਤੇ ਤੁਸੀਂ ਜਾਓ। ਬਾਬਾ ਜੀ ਨੂੰ ਇੱਧਰ ਤੋਰ ਕੇ ਤੇ ਭਾਈ ਉਦੇ ਸਿੰਘ ਜੀ ਆਪਣੇ ਨਾਲ ਦੇ ਸਾਥੀ ਸਿੰਘਾਂ ਦੇ ਨਾਲ ਇਹਨਾਂ ਤੁਰਕਾਂ ਨੂੰ ਰੋਕ ਕੇ ਖੜ੍ਹ ਗਏ। ਐਸੀ ਬਹਾਦਰੀ ਦੇ ਨਾਲ ਲੜੇ ਨੇ ਉੱਥੇ ਕਿ ਚਾਰ ਪੰਜ ਘੰਟੇ ਦਾ ਸਮਾਂ ਉਹਨਾਂ ਨੇ ਤੁਰਕਾਂ ਨੂੰ, ਪਹਾੜੀਆਂ ਨੂੰ ਅੱਗੇ ਨਹੀਂ ਵਧਣ ਦਿੱਤਾ। ਐਸੀ ਬਹਾਦਰੀ ਨਾਲ ਲੜੇ। ਇੱਧਰ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਸਰਸਾ ਨਦੀ ਦੇ ਕੰਢੇ ਤੇ ਪਹੁੰਚੇ। ਭਾਈ ਦਇਆ ਸਿੰਘ ਨੂੰ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਵੀ ਦਇਆ ਸਿੰਘ ਜੀ, ਅੰਮ੍ਰਿਤ ਵੇਲੇ ਦਾ ਸਮਾਂ ਹੋ ਗਿਆ। ਭਾਈ ਦਇਆ ਸਿੰਘ ਕਹਿੰਦੇ, ਜੀ ਮਹਾਰਾਜ ਜੀ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਇਸ ਸਮੇਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਸਾ ਜੀ ਦੀ ਵਾਰ ਦਾ ਕੀਰਤਨ ਹੁੰਦਾ।
ਕਰਤਾਰਪੁਰ ਸਾਹਿਬ ਦੀ ਧਰਤੀ ਤੋਂ ਮੈਂ ਇਹ ਮਰਜ਼ਾਦਾ ਚਲਾਈ ਪਹਿਲੇ ਸਰੂਪ ਗੁਰੂ ਨਾਨਕ ਸਾਹਿਬ ਦੇ ਰੂਪ 'ਚ, ਤੇ ਅੱਜ ਤੱਕ ਨਿਭਾਉਂਦੇ ਆਏ ਇਸ ਮਰਜ਼ਾਦਾ ਨੂੰ। ਤੇ ਅੱਜ ਬੇਸ਼ੱਕ ਸਮਾਂ ਇਹੋ ਜਿਹਾ, ਪਰ ਇਹ ਨਿਤਨੇਮ ਜਿਹੜਾ ਹੈ ਇਹ ਛੁੱਟਣਾ ਨਹੀਂ ਚਾਹੀਦਾ। ਭਾਈ ਦਇਆ ਸਿੰਘ ਜੀ ਨੇ ਦੱਸਿਆ, ਮਹਾਰਾਜ ਜੀ ਦੁਸ਼ਮਣ ਤੇ ਚੜ੍ਹਾਈ ਕਰਕੇ ਆ ਗਿਆ, ਹੱਲਾ ਬੋਲਿਆ ਉਹਨਾਂ ਨੇ, ਜੰਗ ਹੋ ਰਿਹਾ। ਜੇ ਆਪਾਂ ਇੱਥੇ ਬੈਠ ਕੇ ਆਸਾ ਜੀ ਦੀ ਵਾਰ ਦਾ ਕੀਰਤਨ ਕਰਨ ਲੱਗ ਪਏ, ਦੁਸ਼ਮਣ ਆਪਣੇ ਤੱਕ ਪਹੁੰਚ ਗਏ ਤੇ ਆਪਣਾ ਨੁਕਸਾਨ ਵੀ ਕਰੇਗਾ। ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਦਇਆ ਸਿੰਘ ਜੀ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਿੱਖ ਦਾ ਆਸ਼ਾ ਹੀ ਇਹੋ ਆ ਕਿ ਜਦੋਂ ਵੀ ਉਹਦਾ ਅੰਤਮ ਸਮਾਂ ਆਵੇ, ਉਹ ਅੰਤ ਦੇ ਸਮੇਂ ਵੀ ਪਰਮੇਸ਼ਰ ਦੇ ਨਾਲ, ਵਾਹਿਗੁਰੂ ਦੇ ਨਾਲ ਪ੍ਰੀਤ ਪਾ ਕੇ ਬੈਠਾ ਹੋਵੇ, ਉਹਦਾ ਨਾਮ ਜਪਦਾ ਹੋਵੇ। ਇਹੋ ਹੀ ਆਪਾਂ ਚਾਹੁੰਦੇ ਹਾਂ ਕਿ ਜਦੋਂ ਵੀ ਅੰਤਮ ਸਵਾਸ ਆਉਂਦੇ ਹੋਣ, ਉਦੋਂ ਪਰਮੇਸ਼ਰ ਦੇ ਨਾਮ ਨਾਲ ਜੁੜੇ ਹੋਈਏ। ਤੇ ਦਇਆ ਸਿੰਘ ਜੀ, ਜੇ ਵਾਹਿਗੁਰੂ ਪਰਮੇਸ਼ਰ ਦੀ ਬੰਦਗੀ ਕਰਦੇ ਹਾਂ, ਆਸਾ ਜੀ ਦੀ ਵਾਰ ਦਾ ਕੀਰਤਨ ਕਰਦੇ ਕਰਦੇ ਹਾਂ, ਸਰੀਰ ਦਾ ਨਾਸ ਹੋ ਵੀ ਗਿਆ ਤੇ ਇਹਦੋਂ ਵੱਡੀ ਗੱਲ ਹੋਰ ਕੁਛ ਨਹੀਂ, ਹੋਰ ਚਾਹੀਦਾ ਵੀ ਕੀ ਹੈ। ਉੱਥੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਸਾ ਜੀ ਦੀ ਵਾਰ ਦਾ ਕੀਰਤਨ ਆਰੰਭ ਕੀਤਾ ਸਤਿਗੁਰੂ ਕਲਗੀਧਰ ਸਾਹਿਬ ਜੀ ਨੇ, ਤੇ ਸਾਨੂੰ ਇਹ ਦੱਸਿਆ ਵੀ ਇਹਦੋਂ ਵੱਡਾ ਮੁਸ਼ਕਲ ਵਾਲਾ ਸਮਾਂ ਤੇ ਨਹੀਂ ਨਾ ਹੋ ਸਕਦਾ। ਕੋਈ ਵੀ ਬੰਦਾ ਵੱਧ ਤੋਂ ਵੱਧ ਮੁਸ਼ਕਲ ਵਾਲਾ ਸਮਾਂ ਉਹਦੇ ਤੇ ਉਦੋਂ ਹੀ ਆ ਜਦੋਂ ਉਹਦੀ ਜਾਨ ਤੇ ਬਣੀ ਹੋਵੇ। ਇਹਦੋਂ ਵੱਡਾ ਮੁਸ਼ਕਲ ਵਾਲਾ ਸਮਾਂ ਕਿਹੜਾ ਹੋ ਸਕਦਾ? ਤੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉਸ ਸਮੇਂ ਦੇ ਵਿੱਚ ਵੀ ਆਸਾ ਜੀ ਦੀ ਵਾਰ ਦਾ ਕੀਰਤਨ ਕੀਤਾ। ਇਹ ਸਿੱਖਿਆ ਦਿੱਤੀ ਵੀ ਸਮਾਂ ਕਿਹੋ ਜਿਹਾ ਵੀ ਹੋਵੇ, ਪਰਮੇਸ਼ਰ ਦੀ ਬੰਦਗੀ ਨਿਤਨੇਮ ਨਹੀਂ ਵਿਸਾਰਨਾ ਚਾਹੀਦਾ। ਤੇ ਜੋਗੀ ਅੱਲਾ ਯਾਰ ਖਾਨ ਨੇ ਬੜੇ ਸੋਹਣੇ ਬਚਨ ਕਹੇ ਨੇ। ਉਹ ਕਹਿੰਦੇ, ਥਾ ਸਰ ਪੇ ਵਖਤ ਆ ਗਿਆ ਆਸਾ ਕੀ ਵਾਰ ਕਾ। ਪਹਿਲਾਂ ਤੇ ਲਿਖਦੇ ਨੇ ਵੀ ਕਲਗੀਧਰ ਸਾਹਿਬ ਜੀ ਸਰਸਾ ਨਦੀ ਦੇ ਕੰਢੇ ਤੇ ਪਹੁੰਚੇ। ਸਤਿਗੁਰ ਅਬ ਆਨ ਪਹੁੰਚੇ ਥੇ ਸਰਸਾ ਨਦੀ ਕੇ ਪਾਸ, ਚਾਹਤੇ ਥੇ ਬੁਝਾਏ ਉਹ ਬਾਰਹ ਪਹਿਰ ਕੀ ਪਿਆਸ। ਇਸ਼ਨਾਨ ਕਰਕੇ ਔਰ ਪਹਿਨ ਕੇ ਨਇਆ ਲਿਬਾਸ, ਵਾਹਿਗੁਰੂ ਕਾ ਨਾਮ ਜਪੇਂ ਔਰ ਕरें ਸਪਾਸ਼। ਜਪਜੀ ਕਾ ਜਾਪ ਉਸ ਘੜੀ ਕਰਨਾ ਜ਼ਰੂਰ ਥਾ, ਪੜ੍ਹ ਕੇ ਗੁਰੂ ਗ੍ਰੰਥ ਔ ਬੜਾਨਾ ਸਰੂਰ ਥਾ।
ਥਾ ਸਰ ਪੈ ਵਖਤ ਆ ਗਿਆ ਆਸਾ ਕੀ ਵਾਰ ਕਾ, ਸਾਜ਼ੋਂ ਕੇ ਜੇਰੋ ਬਮ ਕਾ ਚੜਾਓ ਉਤਾਰ ਕਾ, ਮਨਸਾ ਥਬ ਕਲਗੀਧਰ ਕੇ ਦਿਲੇ ਬੇਕਰਾਰ ਕਾ, ਮੌਕਾ ਮਿਲੇ ਤੋ ਭਜਨ ਕਰ ਲੈ ਕਰਦਗਾਰ ਕਾ, ਜਬ ਵਹਿਮ ਬੰਦਗੀ ਹੁਏ ਨਾਨਕ ਕੇ ਜਾਨਸ਼ੀਨ, ਤੋ ਆ ਟੂਟੇ ਖਾਲਸਾ ਪੈ ਅਚਾਨਕ ਕਈ ਲਈਨ। ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਆਸਾ ਜੀ ਦੀ ਵਾਰ ਦਾ ਕੀਰਤਨ ਕਰਦੇ ਪਏ। ਦੁਸ਼ਮਣ ਜਿਹੜੇ ਨੇ ਬਹੁਤ ਵੱਡੀ ਗਿਣਤੀ ਵਿੱਚ, ਉਹਨਾਂ ਨੇ ਆਣ ਕੇ ਹੱਲਾ ਬੋਲਿਆ ਤੇ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਿੱਖ ਸੂਰਮਿਆਂ ਨੇ, ਸਿੰਘ ਸੂਰਮਿਆਂ ਨੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਾਰ ਚਫੇਰੇ ਆਪਣੀਆਂ ਛਾਤੀਆਂ ਦੀ ਦੀਵਾਰ ਤਾਣ ਦੇਣਾ ਕੀਤੀ ਵੀ ਕੋਈ ਵੀ ਦੁਸ਼ਮਣ ਸਾਡੇ ਪ੍ਰੀਤਮ ਪਿਆਰੇ ਦੀ ਬੰਦਗੀ ਦੇ ਵਿੱਚ ਵਿਘਨ ਨਹੀਂ ਪਾ ਸਕੇਗਾ। ਜਿਹੜਾ ਅੱਗੇ ਜਾਵੇਗਾ ਪਹਿਲਾਂ ਸਾਨੂੰ ਮਾਰੇਗਾ, ਫਿਰ ਅੱਗੇ ਜਾ ਸਕਦਾ। ਜਿੰਨਾ ਚਿਰ ਤੱਕ ਅਸੀਂ ਜਿਉਂਦੇ ਹਾਂ ਕੋਈ ਵੀ ਦੁਸ਼ਮਣ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਤੱਕ ਨਹੀਂ ਪਹੁੰਚ ਸਕੇ। ਉੱਥੇ ਜੰਗ ਬੜਾ ਭਿਆਨਕ ਹੋਇਆ। ਗੁਰੂ ਕੇ ਸਿੱਖਾਂ ਨੇ ਡਟ ਕੇ ਮੁਕਾਬਲਾ ਕੀਤਾ। ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਸਾ ਜੀ ਦੀ ਵਾਰ ਦਾ ਉੱਥੇ ਕੀਰਤਨ ਕੀਤਾ, ਸਮਾਪਤੀ ਹੋਈ। ਫਿਰ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਘੋੜਾ ਮੰਗਾਇਆ, ਸ਼ਸਤਰ ਸਜਾਏ ਤੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਅਸਵਾਰ ਹੋਏ। ਔਰ ਜੋਗੀ ਅੱਲਾ ਯਾਰ ਖਾਂ ਤੇ ਵੀ ਲਿਖਦਾ ਵੀ ਸਤਿਗੁਰੂ ਨੇ ਉੱਥੇ ਫਿਰ ਇਹਨਾਂ ਤੁਰਕਾਂ ਦੇ ਨਾਲ ਜੰਗ ਵੀ ਕੀਤਾ। ਇੱਕ ਵਾਰਾਂ ਇਹ ਪਿਛਾਂਹ ਨੂੰ ਭੱਜੇ, ਐਸੇ ਡਰੇ। ਉਸ ਵੇਲੇ ਫਿਰ ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ ਜਿਨ੍ਹਾਂ ਦਾ ਨਾਂ ਸੀ, ਅੰਮ੍ਰਿਤ ਛਕਣ ਤੋਂ ਬਾਅਦ ਭਾਈ ਜੀਵਨ ਸਿੰਘ ਉਹਨਾਂ ਦਾ ਨਾਂ ਰੱਖਿਆ। ਭਾਈ ਜੀਵਨ ਸਿੰਘ ਨੂੰ ਸੌ ਸਿੰਘਾਂ ਦਾ ਜਥਾ ਦੇ ਕੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਰਸਾ ਨਦੀ ਦੇ ਕੰਢੇ ਤੇ ਇਹਨਾਂ ਦੁਸ਼ਟਾਂ ਨੂੰ ਰੋਕ ਕੇ ਰੱਖਣ ਦਾ ਹੁਕਮ ਕੀਤਾ ਵੀ ਬਾਕੀ ਜਿੰਨੇ ਵੀ ਹਨ ਇਹ ਸਰਸਾ ਨਦੀ ਪਾਰ ਕਰ ਜਾਣ। ਸਰਸਾ ਵੀ ਪੂਰੇ ਜੋਬਨ ਤੇ ਸੀ ਉਸ ਵੇਲੇ, ਪਰ ਹੋਰ ਚਾਰਾ ਕੋਈ ਨਹੀਂ ਸੀ। ਇਸ ਕਰਕੇ ਸਤਿਗੁਰੂ ਸਾਹਿਬ ਜੀ ਨੇ ਹੁਕਮ ਦਿੱਤਾ ਤੇ ਸਾਰੇ ਸਰਸਾ ਨਦੀ ਵਿੱਚ ਠਿੱਲ ਗਏ। ਭਾਈ ਜੀਵਨ ਸਿੰਘ ਜੀ ਨੇ ਸੌ ਸਿੰਘਾਂ ਦੇ ਜਥੇ ਦੇ ਨਾਲ ਇਹਨਾਂ ਤੁਰਕਾਂ ਪਹਾੜੀਆਂ ਨੂੰ ਸਰਸਾ ਨਦੀ ਦੇ ਕੰਢੇ ਤੇ ਰੋਕ ਕੇ ਰੱਖਿਆ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ, ਗੁਰੂ ਕੇ ਸਿੰਘ, ਗੁਰੂ ਕਾ ਪਰਿਵਾਰ ਇਹ ਸਰਸਾ ਦੇ ਵਿੱਚ ਠਿੱਲ ਗਏ। ਨਾਲ ਬਜ਼ੁਰਗ ਵੀ ਨੇ, ਬੱਚੇ ਵੀ ਨੇ, ਮਾਤਾਵਾਂ ਵੀ ਨੇ।
ਤੇ ਸਰਸਾ ਨਦੀ ਦੇ ਵਿੱਚ ਹੜ੍ਹ ਆਇਆ ਹੋਇਆ। ਸਰਸਾ ਨਦੀ ਨੂੰ ਪਾਰ ਕਰਦਿਆਂ ਹੋਇਆਂ ਗੁਰੂ ਕਾ ਪਰਿਵਾਰ ਵਿਛੜ ਗਿਆ ਆਪਸ ਵਿੱਚ। ਮਾਤਾ ਗੁਜਰ ਕੌਰ ਜੀ, ਦੋਵੇਂ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਇਹ ਸਤਿਗੁਰੂ ਸਾਹਿਬ ਜੀ ਦੇ ਨਾਲੋਂ ਵਿਛੜ ਗਏ। ਸਤਿਗੁਰੂ ਸਾਹਿਬ ਜੀ ਦੇ ਮਹਿਲ ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ, ਭਾਈ ਮਨੀ ਸਿੰਘ ਹੋਣਾਂ ਦੇ ਨਾਲ ਇਹ ਵੀ ਵਿਖੜੇ ਪੈਂਡੇ ਤੇ ਚੱਲਦੇ ਹੋਏ ਦਿੱਲੀ ਵੱਲ ਨੂੰ ਚੱਲੇ। ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਨਾਲ ਪੰਜ ਪਿਆਰੇ ਸਤਿਗੁਰੂ ਜੀ ਦੇ ਔਰ ਦੋਵੇਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਤੇ ਕੁਝ ਸਿੰਘ ਸਿੰਘ ਜਿਹੜੇ ਨੇ ਉਹ ਨਾਲ ਹਨ, ਇਹ ਵੱਖਰੇ ਨੇ। ਸਰਸਾ ਨਦੀ ਨੇ ਬਹੁਤ ਵੱਡਾ ਨੁਕਸਾਨ ਕੀਤਾ। ਬੜਾ ਧਨ ਦੌਲਤ, ਮਾਲ ਅਸਬਾਬ, ਕੀਮਤੀ ਖਜ਼ਾਨਾ, ਇੱਥੋਂ ਤੱਕ ਕਿ ਬਹੁਤ ਵੱਡਾ ਸਾਹਿਤ ਜਿਹੜਾ ਸੀ ਉਹ ਸਰਸਾ ਨਦੀ ਰੋੜ੍ਹ ਕੇ ਲੈ ਗਈ। ਸਤਿਗੁਰੂ ਸਾਹਿਬ ਜੀ ਨੇ ਨਦੀ ਪਾਰ ਕੀਤੀ, ਪਰਿਵਾਰ ਵਿਛੜ ਗਿਆ ਹੈ। ਗੁਰੂ ਕੇ ਸਿੰਘ ਕਹਿੰਦੇ, ਮਹਾਰਾਜ ਅਸੀਂ ਵੇਖ ਕੇ ਆਈਏ ਸਾਹਿਬਜ਼ਾਦਿਆਂ ਨੂੰ, ਤੁਹਾਡਾ ਹੁਕਮ ਹੋਵੇ ਤਾਂ ਫਿਰ ਪਿੱਛੇ ਚਲੇ ਜਾਂਦੇ ਹਾਂ, ਨਦੀ ਦੇ ਵਿੱਚ ਪਾਰ ਕਰਕੇ ਵੇਖ ਕੇ ਆਉਂਦੇ ਹਾਂ। ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉੱਥੇ ਕੁਝ ਸਮਾਂ ਨੇਤਰ ਬੰਦ ਕਰਕੇ ਤੇ ਬੈਠਣਾ ਕੀਤਾ। ਜੋਗੀ ਅੱਲਾ ਯਾਰ ਖਾਂ ਕਹਿੰਦਾ, ਸਤਿਗੁਰੂ ਕਲਗੀਧਰ ਸਾਹਿਬ ਜੀ ਨੇ ਜਦੋਂ ਨੇਤਰ ਖੋਲ੍ਹੇ ਨਾ, ਤੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਸਿੰਘਾਂ ਨੂੰ ਕਹਿਣ ਲੱਗੇ ਵੀ ਨਹੀਂ, ਆਪਾਂ ਨੂੰ ਹੁਣ ਉਹਨਾਂ ਨੂੰ ਢੂੰਡਣ ਦੀ ਲੋੜ ਨਹੀਂ, ਲੱਭਣ ਦੀ ਲੋੜ ਨਹੀਂ, ਉਹ ਆਪਣੀ ਮੰਜ਼ਿਲ ਦੇ ਰਸਤੇ ਤੇ ਚੱਲ ਪਏ ਨੇ ਤੇ ਆਪਾਂ ਨੂੰ ਵੀ ਹੁਣ ਆਪਣੀ ਉਸ ਮੰਜ਼ਿਲ ਤੇ ਪਹੁੰਚਣਾ ਪੈਣਾ। ਸਿੰਘ ਕਹਿੰਦੇ, ਮਹਾਰਾਜ ਉਹ ਕਿਹੜੀ ਮੰਜ਼ਿਲ ਜਿੱਥੇ ਆਪਾਂ ਪਹੁੰਚਣਾ? ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਹਮਕੋ ਵੀ ਉਸ ਮੁਕਾਮ ਪੇ ਪਹੁੰਚਣਾ ਹੈ ਜਲਦ ਤਰ, ਕਟਾਨੇ ਪੜੇਂਗੇ ਜਿਸ ਜਗ੍ਹਾ ਕੇ ਜਗ੍ਹਾ ਪੇ ਤੁਮਕੋ ਆਪਣੇ ਸਰ, ਹੋਂਗੇ ਸ਼ਹੀਦ ਲੜਕੇ ਜੇ ਬਾਕੀ ਕੇ ਦੋ ਪਿਸਰ, ਰਹਿ ਜਾਊਂਗਾ ਅਕੇਲਾ ਮੈਂ ਕੱਲ ਤੱਕ ਲੁਟਾ ਕੇ ਘਰ, ਪਹਿਲੇ ਪਿਤਾ ਕਟਾਇਆ ਅਬ ਪੁੱਤਰ ਕਟਾਊਂਗਾ, ਨਾਨਕ ਕਾ ਬਾਗ ਖੂਨ ਜਿਗਰ ਸੇ ਖਿਲਾਊਂਗਾ। ਕਲਗੀਧਰ ਸਾਹਿਬ ਜੀ ਨੂੰ ਪਤਾ ਹੈ ਸਾਰਾ ਆਉਣ ਵਾਲੇ ਸਮੇਂ ਦੇ ਹਾਲਾਤਾਂ ਦਾ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਘੋੜੇ ਤੇ ਸਵਾਰ ਇੱਥੋਂ ਅੱਗੇ ਚੱਲੇ ਨੇ। ਇੱਧਰ ਬਾਬਾ ਜੀਵਨ ਸਿੰਘ ਜੀ ਸੌ ਸਿੰਘਾਂ ਦੇ ਜਥੇ ਦੇ ਨਾਲ ਲੜਦੇ ਲੜਦੇ ਸਰਸਾ ਨਦੀ ਦੇ ਕੰਢੇ ਤੇ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ।
ਸਤਿਗੁਰੂ ਸਾਹਿਬ ਜੀ ਅੱਗੇ ਚੱਲੇ, ਅੱਗੋਂ ਇੱਕ ਏਲਚੀ ਮਿਲਿਆ, ਸਤਿਗੁਰੂ ਸਾਹਿਬ ਜੀ ਦੇ ਸਾਹਮਣੇ ਆਣ ਖਲੋਤਾ। ਸਤਿਗੁਰੂ ਸਾਹਿਬ ਜੀ ਨੇ ਘੋੜਾ ਰੋਕਿਆ, ਉਹਨੇ ਸਤਿਗੁਰੂ ਸਾਹਿਬ ਜੀ ਦੇ ਚਰਨਾਂ ਤੇ ਨਮਸਕਾਰ ਕੀਤੀ। ਸਤਿਗੁਰੂ ਕਹਿੰਦੇ ਵੀ ਸਾਨੂੰ ਕਿਉਂ ਰੋਕਿਆ? ਕਹਿਣ ਲੱਗਾ, ਮਹਾਰਾਜ ਮੈਂ ਸਰਕਾਰੀ ਮੁਲਾਜ਼ਮ ਆ ਤੇ ਸੱਚੇ ਪਾਤਸ਼ਾਹ ਜੀ ਮੈਂ ਪਹਾੜੀਆਂ ਨੂੰ ਤੇ ਤੁਰਕਾਂ ਨੂੰ ਖਬਰ ਦੇਣ ਵਾਸਤੇ ਚੱਲਿਆ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਫੌਜ ਜਿਹੜੀ ਹੈ ਤਾਜ਼ਾ ਦਮ ਔਰ ਉਹਨਾਂ ਦੇ ਕੋਲ ਲੜਨ ਵਾਸਤੇ ਬਹੁਤੇ ਜੰਗੀ ਸ਼ਸਤਰ ਸਮਾਨ ਹੈ, ਉਹ ਇੱਧਰ ਨੂੰ ਆ ਰਹੀ ਹੈ ਤੇ ਸੱਚੇ ਪਾਤਸ਼ਾਹ ਜੀ ਮੈਂ ਹੁਣ ਪਹਾੜੀਆਂ ਨੂੰ ਇਹ ਸੁਨੇਹਾ ਦੇਣ ਚੱਲਿਆ ਤੇ ਮਹਾਰਾਜ ਮੈਂ ਸਰਕਾਰੀ ਨੌਕਰ ਹਾਂ, ਬਸ ਮੇਰਾ ਕੋਈ ਚੱਲਦਾ ਨਹੀਂ, ਬਸ ਤੁਹਾਨੂੰ ਇੰਨਾ ਕੁ ਦੱਸ ਦਿੱਤਾ ਵੀ ਫੌਜ ਵੱਡੀ ਗਿਣਤੀ ਵਿੱਚ ਆ ਰਹੀ ਹੈ ਤੇ ਅੱਗੇ ਸੰਭਲ ਕੇ ਚੱਲਿਓ, ਆਪਣਾ ਬਚਾਅ ਕਰਨ ਦਾ ਤੁਸੀਂ ਕੋਈ ਢੰਗ ਤਰੀਕਾ ਅਪਣਾ ਲਓ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਇਹਨੇ ਨਮਸਕਾਰ ਕੀਤੀ, ਸਤਿਗੁਰੂ ਨੇ ਅਸੀਸਾਂ ਦਿੱਤੀਆਂ, ਇਹ ਅੱਗੇ ਚੱਲ ਪਿਆ। ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਜਾਣ ਗਏ ਵੀ ਅਗਲਾ ਜਿਹੜਾ ਆਉਣ ਵਾਲਾ ਸਮਾਂ, ਆਉਣ ਵਾਲਾ ਰਸਤਾ ਹੈ ਨਾ, ਇਹ ਵੀ ਕੋਈ ਸੁਖੈਨ ਨਹੀਂ, ਸੁਰੱਖਿਅਤ ਨਹੀਂ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਵੇਖਦੇ ਨੇ ਦਿਨ ਦਾ ਚੜ੍ਹਾਅ ਹੋ ਰਿਹਾ ਵੀ ਹੁਣ ਕਿਹੜੇ ਪਾਸੇ ਜਾਈਏ। ਸਤਿਗੁਰੂ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਖਿਆਲ ਗਿਆ ਨਿਹੰਗ ਖਾਂ ਵੱਲ, ਕੋਟਲਾ ਨਿਹੰਗ ਖਾਂ। ਇਹ ਸਤਿਗੁਰੂ ਸਾਹਿਬ ਜੀ ਦਾ ਪ੍ਰੇਮੀ ਸੀ। ਵੇਖੋ ਚੰਗਿਆਂ 'ਚ ਮਾੜੇ ਤੇ ਮਾੜਿਆਂ 'ਚ ਚੰਗੇ ਕਿਵੇਂ ਹੁੰਦੇ ਨੇ। ਉਸ ਵੇਲੇ ਦੁਸ਼ਮਣ ਤੁਰਕ ਜਿਹੜੇ ਨੇ, ਪਹਾੜੀਏ ਸਤਿਗੁਰੂ ਸਾਹਿਬ ਜੀ ਦੀ ਜਾਨ ਦੇ ਪਿਆਸੇ ਨੇ, ਪਰ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਐਤਬਾਰ ਹੈ ਕੋਟਲਾ ਨਿਹੰਗ ਖਾਂ ਦੇ ਉੱਤੇ ਵੀ ਇੱਕ ਮੁਸਲਮਾਨ ਹੈ, ਗੁਰੂ ਘਰ ਦਾ ਬੜਾ ਪ੍ਰੇਮੀ ਸੀ, ਗੁਰੂ ਘਰ ਨਾਲ ਇਸ ਦੀ ਸਾਂਝ ਬੜੀ। ਕਿੰਨੀ ਸਾਂਝ ਕੋਟਲਾ ਨਿਹੰਗ ਖਾਂ ਦੀ ਕਿ ਇਹਦਾ ਕੁੜਮ ਚੰਦ ਸੀ ਕੋਟਲਾ ਨਿਹੰਗ ਖਾਂ ਦਾ ਪੁੱਤਰ ਆਲਮ ਖਾਨ, ਜਿੱਥੇ ਵਿਆਹਿਆ ਹੋਇਆ ਸੀ ਨਾ ਰਾਏ ਕੱਲਾ, ਉਹ ਵੀ ਗੁਰੂ ਘਰ ਦਾ ਸਿੱਖ ਹੈ ਤੇ ਕੁੜਮ ਸੀ ਇਸ ਦਾ ਲੱਗਦਾ ਨਿਹੰਗ ਖਾਂ ਦਾ। ਇਸੇ ਤਰ੍ਹਾਂ ਇਹ ਜਿਹੜੇ ਦੋਵੇਂ ਭਰਾ ਸਨ ਗਨੀ ਖਾਂ ਤੇ ਨਬੀ ਖਾਂ, ਇਹ ਜਿਨ੍ਹਾਂ ਨੇ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਉੱਚ ਦਾ ਪੀਰ ਬਣਾ ਕੇ ਮਾਛੀਵਾੜੇ ਚੋਂ ਕੱਢਿਆ, ਇਹ ਦੋਵੇਂ ਭਰਾ ਵੀ ਨਿਹੰਗ ਖਾਂ ਦੀ ਭੂਆ ਉਰਮੀ ਦੇ ਪੁੱਤਰ ਸਨ। ਤੇ ਨਿਹੰਗ ਖਾਂ ਦੇ ਕੋਲ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਇਸ ਤੋਂ ਪਹਿਲਾਂ ਤਿੰਨ ਵਾਰਾਂ ਆ ਚੁੱਕੇ ਨੇ, ਤਿੰਨ ਵਾਰਾਂ। ਇੱਕ ਵਾਰਾਂ ਉਦੋਂ ਆਏ ਜਦੋਂ ਭੰਗਾਣੀ ਦਾ ਯੁੱਧ ਸਮਾਪਤ ਹੋਇਆ ਤੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਨੂੰ ਵਾਪਸ ਆ ਰਹੇ। ਉਸ ਵੇਲੇ ਇੱਥੇ ਭੱਠਾ ਸੀ, ਭੱਠਾ ਤਪਦਾ ਪਿਆ, ਮਜ਼ਦੂਰ ਕੰਮ ਕਰਦੇ ਪਏ ਤੇ ਸਤਿਗੁਰੂ ਜੀ ਇੱਥੇ ਆਏ। ਕੁਝ ਰੁੱਖਾਂ ਦੀ ਝਿੜੀ ਵੀ ਸੀ ਇੱਕ ਪਾਸੇ। ਸਤਿਗੁਰੂ ਸਾਹਿਬ ਜੀ ਨੇ ਕਿਹਾ ਵੀ ਅਸੀਂ ਕੁਝ ਸਮਾਂ ਰੁਕਣਾ ਚਾਹੁੰਦੇ ਤੇ ਕੋਈ ਜਗ੍ਹਾ ਦੱਸੋ। ਉਹਨਾਂ ਮਜ਼ਦੂਰਾਂ ਨੇ ਸਤਿਗੁਰੂ ਜੀ ਨੂੰ ਮਖੌਲ ਕੀਤਾ, ਕਹਿਣ ਲੱਗੇ ਜੀ ਸਾਡੇ ਕੋਲ ਤੇ ਇਹੋ ਭੱਠਾ ਹੀ ਹੈ, ਇੱਥੇ ਤੁਸੀਂ ਵਿਸ਼ਰਾਮ ਕਰ ਲਓ। ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣਾ ਘੋੜਾ ਉਸ ਭੱਠੇ ਦੇ ਉੱਪਰ ਚੜ੍ਹਾ ਦਿੱਤਾ। ਜਿਸ ਵੇਲੇ ਘੋੜਾ ਭੱਠੇ ਦੇ ਉੱਪਰ ਚੜ੍ਹਿਆ ਤੇ ਭੱਠਾ ਜਿਹੜਾ ਸੀ ਐਨ ਠੰਡਾ ਠਾਰ ਸੀਤਲ ਹੋ ਗਿਆ। ਜਦੋਂ ਇਸ ਤਰ੍ਹਾਂ ਵੇਖਿਆ ਉਹ ਮਜ਼ਦੂਰ ਬੜਾ ਘਬਰਾ ਗਏ। ਉਹਨਾਂ ਨੇ ਜਾ ਕੇ ਆਪਣੇ ਮਾਲਕ ਦੇ ਕੋਲ ਫਰਿਆਦ ਕੀਤੀ ਵੀ ਪਤਾ ਨਹੀਂ ਕਿਹੜੇ ਪੀਰ ਆਏ ਨੇ, ਉਹਨਾਂ ਦੇ ਚਰਨ ਪੈਣ ਨਾਲ ਭੱਠਾ ਸਾਰਾ ਠੰਡਾ ਹੋ ਗਿਆ। ਇਹਨਾਂ ਦਾ ਮਾਲਕ ਆਇਆ, ਸਤਿਗੁਰੂ ਸਾਹਿਬ ਜੀ ਦੇ ਕੋਲ ਆਣ ਕੇ ਫਰਿਆਦ ਕੀਤੀ, ਮਹਾਰਾਜ ਤੁਹਾਡੇ ਇੱਥੇ ਚਰਨ ਪਾਉਣ ਨਾਲ ਭੱਠਾ ਠੰਡਾ ਹੋ ਗਿਆ, ਸੰਤ ਜੀ ਮੇਰਾ ਤੇ ਬਹੁਤ ਵੱਡਾ ਨੁਕਸਾਨ ਹੋ ਗਿਆ, ਹੁਣ ਇਹ ਇੱਟਾਂ ਕਿਵੇਂ ਵਿਕਣਗੀਆਂ? ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉਸ ਵੇਲੇ ਬਚਨ ਕੀਤਾ, ਕਹਿਣ ਲੱਗੇ ਵੀ ਵਾਕਈ ਤੇਰਾ ਤੇ ਗੁਨਾਹ ਕੋਈ ਨਹੀਂ, ਮਖੌਲ ਤੇ ਮਜ਼ਦੂਰਾਂ ਨੇ ਕੀਤਾ ਸੀ, ਇਹਨਾਂ ਦੀ ਗਲਤੀ ਦੀ ਸਜ਼ਾ ਤੈਨੂੰ ਨਹੀਂ ਮਿਲੇਗੀ, ਇਸ ਕਰਕੇ ਇਹ ਜਗ੍ਹਾ ਹੁਣ ਸਾਡੀ ਨਿਸ਼ਾਨੀ ਵਜੋਂ ਇਸੇ ਤਰ੍ਹਾਂ ਰਵੇਗੀ ਤੇ ਤੇਰੀਆਂ ਜਿਹੜੀਆਂ ਇੱਟਾਂ ਨੇ ਉਹ ਪੱਕੀਆਂ ਹੀ ਹੋਣਗੀਆਂ। ਉਸ ਵੇਲੇ ਜਦੋਂ ਇੱਟਾਂ ਕੱਢ ਕੇ ਵੇਖੀਆਂ ਤੇ ਉਹ ਪੂਰੀਆਂ ਪੱਕੀਆਂ ਹੋਈਆਂ। ਉੱਥੇ ਗੁਰਦੁਆਰਾ ਭੱਠਾ ਸਾਹਿਬ ਹੈ। ਉਹ ਮਜ਼ਦੂਰਾਂ ਦਾ ਜਿਹੜਾ ਮਾਲਕ ਸੀ ਨਾ, ਉਹ ਸੀ ਕੋਟਲਾ ਨਿਹੰਗ ਖਾਂ, ਨਿਹੰਗ ਖਾਂ ਸੀ ਉਸ ਦਾ ਨਾਮ। ਉਦੋਂ ਤੋਂ ਫਿਰ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸ਼ਰਧਾਲੂ ਪ੍ਰੇਮੀ ਬਣ ਗਿਆ। ਇਸ ਤਰ੍ਹਾਂ ਸਤਿਗੁਰੂ ਜੀ ਉੱਥੇ ਗਏ। ਫਿਰ ਦੂਜੀ ਵਾਰਾਂ ਇਸ ਨੇ ਆਪਣੇ ਪੁੱਤਰ ਆਲਮ ਖਾਂ ਦੀ ਸ਼ਾਦੀ ਤੇ ਸਤਿਗੁਰੂ ਜੀ ਨੂੰ ਸੱਦਿਆ, ਉਦੋਂ ਕਲਗੀਧਰ ਸਾਹਿਬ ਜੀ ਗਏ। ਤੀਜੀ ਵਾਰਾਂ ਫਿਰ ਜਦੋਂ ਕੁਰੂਕਸ਼ੇਤਰ ਤੋਂ ਵਾਪਸ ਆ ਰਹੇ ਸਨ, ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਉਦੋਂ ਵੀ ਨਿਹੰਗ ਖਾਂ ਦੇ ਕੋਲ ਰਹੇ। ਇਸ ਤਰ੍ਹਾਂ ਤਿੰਨ ਵਾਰਾਂ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਉੱਥੇ ਪਹੁੰਚੇ ਸਨ। ਇਸ ਕਰਕੇ ਸਤਿਗੁਰੂ ਜੀ ਨੇ ਜਾਣਿਆ ਵੀ ਨਿਹੰਗ ਖਾਂ ਜਿਹੜਾ ਹੈ ਉਹਦਾ ਸਥਾਨ ਜਿਹੜਾ ਹੈ ਉੱਥੇ ਕੁਝ ਸਮਾਂ ਰੁਕਣਾ ਚਾਹੀਦਾ। ਤੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਿੰਘਾਂ ਨੂੰ ਕਿਹਾ ਵੀ ਹੁਣ ਇਕੱਠੇ ਜਾਣਾ ਠੀਕ ਨਹੀਂ, ਅਸੀਂ ਇਸ ਰਸਤੇ ਥਾਣੀ ਜਾਂਦੇ ਹਾਂ, ਤੁਸੀਂ ਦੂਜੇ ਰਸਤੇ ਥਾਣੀ ਆ ਜਾਓ ਤੇ ਨਿਹੰਗ ਖਾਂ ਦੇ ਘਰ ਦੇ ਵਿੱਚ ਪਹੁੰਚਣਾ। ਇਹ ਸਾਰੀ ਵਿਉਂਤਬੰਦੀ ਸਤਿਗੁਰੂ ਜੀ ਨੇ ਸਮਝਾਈ। ਬਾਬਾ ਅਜੀਤ ਸਿੰਘ ਜੀ, ਭਾਈ ਬਚਿੱਤਰ ਸਿੰਘ ਜੀ ਕੁਝ ਸਿੰਘਾਂ ਨੂੰ ਨਾਲ ਲੈ ਕੇ ਇਹ ਰੋਪੜ ਵੱਲ ਨੂੰ ਹੋ ਗਏ। ਅੱਗੇ ਰੋਪੜ ਦੇ ਰੰਗੜਾਂ ਨੂੰ ਪਤਾ ਲੱਗਾ ਤੇ ਉਹਨਾਂ ਨੇ ਸਿੰਘਾਂ ਨੂੰ ਰੋਕਣ ਦੇ ਵਾਸਤੇ ਉੱਥੇ ਮੋਰਚਾਬੰਦੀ ਕੀਤੀ ਹੋਈ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਤੇ ਨਿਹੰਗ ਖਾਂ ਦੇ ਘਰ ਵਿੱਚ ਪਹੁੰਚ ਗਏ। ਬਾਬਾ ਅਜੀਤ ਸਿੰਘ ਜੀ, ਭਾਈ ਬਚਿੱਤਰ ਸਿੰਘ ਜੀ ਸਿੰਘਾਂ ਨੂੰ ਜੰਗ ਕਰਨਾ ਪਿਆ ਰੋਪੜ ਦੇ ਰੰਗੜਾਂ ਦੇ ਨਾਲ, ਔਰ ਉਹਨਾਂ ਰੰਗੜਾਂ ਦੇ ਨਾਲ ਜੰਗ ਕਰਦਿਆਂ ਹੋਇਆਂ ਬਹੁਤ ਸਾਰੇ ਸਿੰਘ ਸ਼ਹੀਦ ਹੋਏ ਔਰ ਭਾਈ ਬਚਿੱਤਰ ਸਿੰਘ ਜੀ ਬਹੁਤੇ ਜ਼ਿਆਦਾ ਜ਼ਖਮੀ ਹੋਏ। ਉਸ ਵੇਲੇ ਇਹ ਰੰਗੜ ਦੌੜ ਗਏ ਜਿਹੜੇ ਬਚ ਗਏ ਸਨ, ਤੇ ਭਾਈ ਬਚਿੱਤਰ ਸਿੰਘ ਜੀ ਨੂੰ ਜ਼ਖਮੀ ਹਾਲਤ ਵਿੱਚ ਨਾਲ ਲੈ ਕੇ ਬਾਬਾ ਅਜੀਤ ਸਿੰਘ ਜੀ ਸਤਿਗੁਰੂ ਕਲਗੀਧਰ ਸਾਹਿਬ ਜੀ ਨਿਹੰਗ ਖਾਂ ਦੇ ਘਰ ਦੇ ਵਿੱਚ ਇਹਨਾਂ ਨੂੰ ਉਡੀਕਦੇ ਪਏ, ਉੱਥੇ ਪਹੁੰਚੇ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੇ ਆਸਣ ਦੇ ਲਾਗੇ ਇੱਕ ਮੰਜੀ ਡਸਾਈ, ਭਾਈ ਬਚਿੱਤਰ ਸਿੰਘ ਜੀ ਨੂੰ ਉਹਦੇ ਤੇ ਲੰਮੇ ਪਾਇਆ ਗਿਆ ਔਰ ਮਲਮ ਪੱਟੀ ਜਿਹੜੀ ਹੈ ਉਹ ਕੀਤੀ ਗਈ ਭਾਈ ਬਚਿੱਤਰ ਸਿੰਘ ਜੀ ਦੀ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਇੱਥੇ ਰੁਕੇ ਨੇ। ਅੱਜ ਦੇ ਦਿਨ ਦਾ ਇਤਿਹਾਸ ਹੈ ਸੱਤ ਪੋਹ ਦਾ। ਨਿਹੰਗ ਖਾਂ ਦੇ ਘਰ ਵਿੱਚ ਰੁਕੇ। ਨਿਹੰਗ ਖਾਂ ਦੇ ਪਰਿਵਾਰ ਨੇ ਸਤਿਗੁਰੂ ਜੀ ਦੀ ਬੜੀ ਸੇਵਾ ਕੀਤੀ। ਉਹਦੇ ਵਿੱਚੋਂ ਨਿਹੰਗ ਖਾਂ ਦੀ ਪੁੱਤਰੀ ਜਿਸ ਦਾ ਨਾਂ ਬੀਬੀ ਮੁਮਤਾਜ ਆਉਂਦਾ ਹੈ, ਉਹਨੇ ਬੜੀ ਸੇਵਾ ਕੀਤੀ। ਔਰ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਉਸ ਵੇਲੇ ਫਿਰ ਜਦੋਂ ਦਿਨ ਢਲਣ ਲੱਗਾ ਤੇ ਸਤਿਗੁਰੂ ਜੀ ਸੋਚਦੇ ਨੇ ਵੀ ਹੁਣ ਇੱਥੋਂ ਚਲੇ ਜਾਣਾ ਚਾਹੀਦਾ, ਜੇ ਫੌਜ ਆ ਗਈ ਇਹ ਜਗ੍ਹਾ ਜਿਹੜੀ ਹੈ ਜੰਗ ਕਰਨ ਵਾਸਤੇ ਯੋਗ ਨਹੀਂ ਤੇ ਚਮਕੌਰ ਦੇ ਵਿੱਚ ਪਹੁੰਚਣਾ ਚਾਹੀਦਾ ਹੈ। ਉਸ ਜਗ੍ਹਾ ਤੇ ਜੰਗ ਕਰਨ ਦਾ ਜਿਹੜਾ ਹੈ ਉਹ ਸੋਹਣਾ ਜਿਹੜਾ ਹੈ ਉਹ ਸਬੱਬ ਬਣੇਗਾ, ਕਿਉਂਕਿ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਚਮਕੌਰ ਪਹਿਲਾਂ ਵੀ ਗਏ ਹੋਏ ਸਨ। ਇਸ ਕਰਕੇ ਸਤਿਗੁਰੂ ਜੀ ਦੇ ਮਨ ਵਿੱਚ ਇਹੀ ਖਿਆਲ ਆ ਰਿਹਾ ਸੀ ਤੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਫਿਰ ਇੱਥੋਂ ਚਾਲਾ ਪਾਇਆ, ਨਿਹੰਗ ਖਾਂ ਦੇ ਕੋਲੋਂ ਛੁੱਟੀ ਲਈ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਪੰਜ ਪਿਆਰੇ ਸਤਿਗੁਰੂ ਜੀ ਦੇ ਨਾਲ, ਦੋਵੇਂ ਸਤਿਗੁਰੂ ਜੀ ਦੇ ਸਾਹਿਬਜ਼ਾਦੇ ਤੇ ਕੁਝ ਕੁ ਗਿਣਤੀ ਦੇ ਸਿੰਘ ਸਤਿਗੁਰੂ ਜੀ ਦੇ ਨਾਲ ਹਨ ਤੇ ਸਤਿਗੁਰੂ ਸਾਹਿਬ ਜੀ ਇੱਥੋਂ ਚੱਲੇ। ਭਾਈ ਬਚਿੱਤਰ ਸਿੰਘ ਜੀ ਬਹੁਤਾ ਜ਼ਖਮੀ ਸਨ, ਇਸ ਕਰਕੇ ਉਹਨਾਂ ਨੂੰ ਨਿਹੰਗ ਖਾਂ ਦੇ ਘਰ ਦੇ ਵਿੱਚ ਹੀ ਮਲਮ ਪੱਟੀ ਵਾਸਤੇ ਇੱਥੇ ਰਹਿਣ ਦਿੱਤਾ ਗਿਆ। ਆਪ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਇੱਥੋਂ ਚਮਕੌਰ ਸਾਹਿਬ ਵੱਲ ਨੂੰ ਚੱਲੇ ਨੇ ਔਰ ਭਾਈ ਬਚਿੱਤਰ ਸਿੰਘ ਇਹ ਨਿਹੰਗ ਖਾਂ ਦੇ ਘਰ ਦੇ ਵਿੱਚ ਹੀ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਬੂਰ ਮਾਜਰਾ ਹੁੰਦੇ ਇਸੇ ਤਰ੍ਹਾਂ ਚਮਕੌਰ ਦੇ ਵਿੱਚ ਪਹੁੰਚੇ।
ਔਰ ਇੱਕ ਬਾਗ ਦੇ ਵਿੱਚ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉਤਾਰਾ ਕੀਤਾ। ਉੱਥੇ ਗੁਰਦੁਆਰਾ ਦਮਦਮਾ ਸਾਹਿਬ ਬਣਿਆ ਹੋਇਆ। ਫਿਰ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਇਸ ਹਵੇਲੀ ਦੇ ਵਿੱਚ ਪਹੁੰਚੇ ਨੇ। ਇਹ ਜਿਹੜੀ ਗੜ੍ਹੀ ਜਿਹਨੂੰ ਕਹਿੰਦੇ ਆ, ਕੱਚੀ ਗੜ੍ਹੀ ਸੀ, ਇਹ ਕਿਲ੍ਹੇ ਵਰਗੀ ਸੀ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਇਸ ਗੜ੍ਹੀ ਦੇ ਵਿੱਚ ਪਹੁੰਚੇ ਨੇ। ਦੋ ਭਰਾਵਾਂ ਦੀ ਇਹ ਗੜ੍ਹੀ ਸੀ ਔਰ ਇੱਕ ਨੂੰ ਸਤਿਗੁਰੂ ਸਾਹਿਬ ਜੀ ਨੇ ਗੜ੍ਹੀ ਦੇਣ ਵਾਸਤੇ ਕਿਹਾ ਤੇ ਉਹਨੇ ਨਾ ਕਰ ਦਿੱਤੀ ਵੀ ਮੇਰਾ ਪਰਿਵਾਰ ਇੱਥੇ ਰਹਿੰਦਾ। ਦੂਜਾ ਜਿਹੜਾ ਸੀ ਭਰਾ, ਉਹਦਾ ਨਾਂ ਬੁੱਧੂ ਚੰਦ ਵੀ ਆਉਂਦਾ ਇਤਿਹਾਸ ਦੇ ਵਿੱਚ। ਉਹ ਕਲਗੀਧਰ ਸਾਹਿਬ ਜੀ ਦੇ ਕੋਲ ਆਇਆ। ਉਹ ਕਹਿਣ ਲੱਗਾ ਕਿ ਮਹਾਰਾਜ, ਅੱਧਾ ਹਿੱਸਾ ਮੇਰਾ ਬਣਦਾ ਗੜ੍ਹੀ ਦੇ ਵਿੱਚ ਤੇ ਮੈਂ ਆਪਣੇ ਹਿੱਸੇ ਦੀ ਗੜ੍ਹੀ ਆਪ ਜੀ ਨੂੰ ਦਿੰਦਾ, ਆਪ ਜੀ ਇੱਥੇ ਰਹੋ, ਇੱਥੇ ਆਪ ਜੀ ਆਪਣਾ ਜੰਗ ਦਾ ਜਿਹੜਾ ਕਾਰਜ ਹੈ ਉਹ ਕਰਨਾ ਕਰੋ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਸਿੰਘਾਂ ਦੇ ਸਮੇਤ, ਚਾਲੀ ਸਿੰਘ ਨਾਲ ਨੇ, ਨਾਲ ਗੁਰੂ ਸਾਹਿਬ ਜੀ ਦੇ ਸਾਹਿਬਜ਼ਾਦੇ ਹਨ, ਤੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਸ਼ਾਮ ਨੂੰ ਚਮਕੌਰ ਦੀ ਕੱਚੀ ਗੜ੍ਹੀ ਦੇ ਵਿੱਚ ਪਹੁੰਚੇ ਹਨ। ਇਹ ਅੱਜ ਦੇ ਦਿਨ ਦਾ ਜਿਹੜਾ ਇਤਿਹਾਸ ਹੈ। ਔਰ ਇੱਧਰ ਭਾਈ ਬਚਿੱਤਰ ਸਿੰਘ ਜੀ ਜੋ ਜੇਰੇ ਇਲਾਜ ਨੇ, ਰਾਤ ਪੈ ਗਈ ਔਰ ਜਿਹੜਾ ਰੋਪੜ ਦਾ ਹਾਕਮ ਸੀ ਜਾਫਰ ਖਾਨ, ਇਹਨੂੰ ਵੀ ਖਬਰ ਮਿਲੀ ਵੀ ਨਿਹੰਗ ਖਾਨ ਦੇ ਘਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਆਏ ਹੋਏ। ਇਹਨੂੰ ਸੂਹ ਮਿਲੀ ਤੇ ਫੌਜ ਲੈ ਕੇ ਨਿਹੰਗ ਖਾਨ ਦੇ ਘਰ ਵਿੱਚ ਆ ਗਿਆ। ਨਿਹੰਗ ਖਾਂ ਅਸਰ ਰਸੂਖ ਵਾਲਾ ਬੰਦਾ ਸੀ, ਇਸ ਕਰਕੇ ਇਹਨੇ ਕੋਈ ਵੀ ਨਿਰਾਦਰੀ ਨਹੀਂ ਕੀਤੀ ਨਿਹੰਗ ਖਾਂ ਦੀ ਔਰ ਉਸ ਨੂੰ ਆਪਣੇ ਆਉਣ ਦਾ ਕਾਰਨ ਦੱਸਿਆ ਵੀ ਇਸ ਤਰ੍ਹਾਂ ਸਾਨੂੰ ਖਬਰ ਮਿਲੀ ਹੈ ਵੀ ਤੁਹਾਡੇ ਘਰ ਵਿੱਚ ਗੁਰੂ ਗੋਬਿੰਦ ਸਿੰਘ ਜੀ ਰੁਕੇ ਹੋਏ। ਤੇ ਨਿਹੰਗ ਖਾਂ ਨੇ ਕਿਹਾ ਵੀ ਨਹੀਂ, ਇੱਥੇ ਗੁਰੂ ਸਾਹਿਬ ਜੀ ਨਹੀਂ ਹਨ, ਨਾ ਹੀ ਕੋਈ ਸਿੰਘ ਹੈ। ਤੇ ਜਾਫਰ ਖਾਂ ਕਹਿੰਦਾ ਵੀ ਅਸੀਂ ਤਲਾਸ਼ੀ ਲੈਣੀ ਹੈ। ਬਿਨਾਂ ਕਿਸੇ ਹੀਲ ਹੁੱਜਤ ਤੋਂ ਨਿਹੰਗ ਖਾਂ ਨੇ ਤਲਾਸ਼ੀ ਲੈਣ ਦੀ ਆਗਿਆ ਦੇ ਦਿੱਤੀ। ਸਿਪਾਹੀਆਂ ਨੇ ਨਿਹੰਗ ਖਾਂ ਦੇ ਘਰ ਦੀ ਤਲਾਸ਼ੀ ਲੈਣਾ ਕੀਤੀ। ਸਾਰੇ ਕਮਰੇ, ਸਾਰੀਆਂ ਜਗ੍ਹਾ ਨੂੰ ਵੇਖਿਆ ਗਿਆ, ਪਰ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਇਹਦੋਂ ਪਹਿਲਾਂ ਹੀ ਇੱਥੋਂ ਜਾ ਚੁੱਕੇ ਸਨ। ਇਸ ਕਰਕੇ ਕੋਈ ਵੀ ਸਿੰਘ ਜਾਂ ਸਤਿਗੁਰੂ ਸਾਹਿਬ ਜੀ ਇੱਥੋਂ ਇਹਨਾਂ ਨੂੰ ਨਹੀਂ ਮਿਲੇ। ਉਸ ਵੇਲੇ ਵਾਪਸ ਚੱਲੇ। ਇੱਕ ਕਮਰੇ ਦਾ ਦਰਵਾਜ਼ਾ ਬੰਦ ਸੀ, ਉਹਦੇ ਸਾਹਮਣੇ ਖਲੋ ਕੇ ਜਾਫਰ ਖਾਨ ਕਹਿੰਦਾ ਵੀ ਆਹ ਕਮਰੇ ਦਾ ਵੀ ਦਰਵਾਜ਼ਾ ਖੋਲ੍ਹੋ, ਇਸ ਦੀ ਵੀ ਅਸੀਂ ਤਲਾਸ਼ੀ ਲੈਣੀ ਹੈ, ਜਿਸ ਕਮਰੇ ਵਿੱਚ ਸਤਿਗੁਰੂ ਜੀ ਰੁਕੇ ਹੋਏ ਸਨ। ਤੇ ਭਾਈ ਬਚਿੱਤਰ ਸਿੰਘ ਜੀ ਜ਼ਖਮੀ ਹਾਲਤ ਵਿੱਚ ਪਏ। ਨਿਹੰਗ ਖਾਂ ਦੀ ਪੁੱਤਰੀ ਬੀਬੀ ਮੁਮਤਾਜ ਭਾਈ ਸਾਹਿਬ ਜੀ ਦੇ ਜ਼ਖਮਾਂ ਦੀ ਮਲ੍ਹਮ ਪੱਟੀ ਕਰਦੀ, ਸੇਵਾ ਕਰਦੀ ਹੈ।
ਉਸ ਵੇਲੇ ਨਿਹੰਗ ਖਾਂ ਕਹਿਣ ਲੱਗਾ ਕਹਿਣ ਲੱਗਾ ਵੀ ਇਸ ਕਮਰੇ ਦਾ ਦਰਵਾਜ਼ਾ ਨਹੀਂ ਖੋਲ੍ਹ ਸਕਦੇ, ਕਿਉਂਕਿ ਇਸ ਕਮਰੇ ਦੇ ਵਿੱਚ ਮੇਰਾ ਜਵਾਈ ਔਰ ਮੇਰੀ ਧੀ ਆਰਾਮ ਕਰਦੇ ਪਏ ਨੇ, ਰਾਤ ਦਾ ਸਮਾਂ ਹੈ, ਇਸ ਕਰਕੇ ਦਰਵਾਜ਼ਾ ਨਹੀਂ ਖੋਲ੍ਹਿਆ ਜਾ ਸਕਦਾ। ਜਾਫਰ ਖਾਨ ਨੇ ਮਾਫੀ ਮੰਗੀ ਤੇ ਕਹਿਣ ਲੱਗਾ ਵੀ ਤੁਹਾਨੂੰ ਖੇਚਲ ਦੇਣ ਦੀ ਇਹ ਸਾਨੂੰ ਮਾਫੀ ਦਿੱਤੀ ਜਾਵੇ, ਸਾਨੂੰ ਸੂਹ ਮਿਲੀ ਸੀ ਜਿਸ ਤਰ੍ਹਾਂ ਉਸੇ ਤਰ੍ਹਾਂ ਅਸੀਂ ਤਲਾਸ਼ੀ ਲਈ ਹੈ। ਜਾਫਰ ਖਾਨ ਚਲੇ ਗਿਆ। ਅੰਦਰ ਬੀਬੀ ਮੁਮਤਾਜ ਨੇ ਆਪਣੇ ਪਿਤਾ ਦੇ ਮੂੰਹ ਤੋਂ ਨਿਕਲੇ ਇਹ ਬੋਲ ਸੁਣੇ। ਉਸ ਵੇਲੇ ਪਤਾ ਵੀ ਹੈ ਬੀਬੀ ਮੁਮਤਾਜ ਨੂੰ ਵੀ ਇਹ ਜਿਹੜਾ ਸਿੰਘ ਹੈ ਨਾ, ਇਹਦੇ ਜ਼ਖਮ ਬਹੁਤੇ ਨੇ, ਇਹ ਇੱਕ ਦੋ ਦਿਨਾਂ ਦਾ ਹੀ ਪ੍ਰਾਹੁਣਾ ਹੈ ਬਸ, ਬਹੁਤਾ ਲੰਮਾ ਸਮਾਂ ਨਹੀਂ ਇਹਨੇ ਰਹਿਣਾ। ਪਰ ਆਪਣੇ ਪਿਤਾ ਦੇ ਬੋਲ ਸੁਣ ਕੇ ਬੀਬੀ ਮੁਮਤਾਜ ਨੇ ਭਾਈ ਬਚਿੱਤਰ ਸਿੰਘ ਜੀ ਦੇ ਚਰਨਾਂ ਤੇ ਆਪਣਾ ਸੀਸ ਰੱਖ ਦਿੱਤਾ ਤੇ ਉਸ ਨੂੰ ਹੀ ਆਪਣਾ ਪਤੀ ਮੰਨਿਆ। ਇਸੇ ਤਰ੍ਹਾਂ ਦੋ ਦਿਨਾਂ ਬਾਅਦ ਭਾਈ ਬਚਿੱਤਰ ਸਿੰਘ ਜੀ ਸ਼ਹੀਦ ਹੋ ਜਾਂਦੇ ਨੇ, ਚੜ੍ਹਾਈ ਕਰ ਜਾਂਦੇ ਨੇ, ਉਹਨਾਂ ਦਾ ਸੰਸਕਾਰ ਕੀਤਾ ਜਾਂਦਾ ਹੈ ਔਰ ਉੱਥੇ ਸਥਾਨ ਹੁਣ ਬਣਿਆ ਹੋਇਆ ਬਾਬਾ ਭਾਈ ਬਚਿੱਤਰ ਸਿੰਘ ਜੀ ਦਾ ਸ਼ਹੀਦੀ ਸਥਾਨ। ਤੇ ਜਿਹੜੀ ਇਸ ਦੀ ਪੁੱਤਰੀ ਸੀ ਨਾ ਮੁਮਤਾਜ, ਜਦੋਂ ਕਿਤੇ ਸਮਾਂ ਬਣਿਆ, ਇਹਦੇ ਨਿਕਾਹ ਦੀ ਗੱਲ ਚੱਲੀ ਘਰ ਦੇ ਵਿੱਚ, ਤੇ ਬੀਬੀ ਮੁਮਤਾਜ ਨੇ ਉਸ ਵੇਲੇ ਆਪਣੇ ਮਾਤਾ ਔਰ ਪਿਤਾ ਨੂੰ ਕਹਿਣਾ ਕੀਤਾ ਵੀ ਮੈਂ ਇੱਕ ਸ਼ਹੀਦ ਦੀ ਪਤਨੀ ਹਾਂ, ਇਸ ਕਰਕੇ ਮੈਂ ਹੋਰ ਕਿਸੇ ਨੂੰ ਆਪਣਾ ਪਤੀ ਨਹੀਂ ਮੰਨ ਸਕਦੀ। ਉਹਨਾਂ ਨੇ ਪੁੱਛਿਆ ਵੀ ਕਿਵੇਂ? ਉਸ ਵੇਲੇ ਬੀਬੀ ਮੁਮਤਾਜ ਨੇ ਸਾਰੀ ਗੱਲ ਦੱਸੀ ਕਿ ਜਦੋਂ ਜਾਫਰ ਖਾਨ ਆਪਣੇ ਘਰ ਦੇ ਵਿੱਚ ਤਲਾਸ਼ੀ ਲੈਣ ਵਾਸਤੇ ਆਇਆ ਸੀ ਨਾ, ਉਦੋਂ ਭਾਈ ਬਚਿੱਤਰ ਸਿੰਘ ਜੀ ਦੀ ਸੇਵਾ ਮੈਂ ਕਰਦੀ ਪਈ ਸਾਂ, ਕਮਰੇ ਵਿੱਚ ਸਾਂ, ਤੇ ਤੁਸੀਂ ਇਹ ਬੋਲ ਕਹੇ ਸਨ ਜਾਫਰ ਖਾਨ ਨੂੰ ਵੀ ਇਸ ਕਮਰੇ ਦੇ ਵਿੱਚ ਮੇਰੀ ਧੀ ਔਰ ਮੇਰਾ ਜਵਾਈ ਆਰਾਮ ਕਰਦੇ ਨੇ, ਤੇ ਉਦੋਂ ਹੀ ਮੈਂ ਭਾਈ ਬਚਿੱਤਰ ਸਿੰਘ ਦੇ ਚਰਨਾਂ ਤੇ ਸੀਸ ਰੱਖ ਦਿੱਤਾ। ਉਸ ਬੀਬੀ ਦੀ ਉਮਰ ਜਿਹੜੀ ਹੈ ਇਤਿਹਾਸ ਵਿੱਚ ਲਿਖਿਆ ਵੀ ਇੱਕ ਸੌ ਤੇ ਤੀਹ ਸਾਲ ਹੋਈ, ਪਰ ਐਸੀ ਸਿਦਕ ਦੀ ਮੂਰਤ, ਉਸਨੇ ਫਿਰ ਆਪਣੀ ਸ਼ਾਦੀ ਨਹੀਂ ਕਰਾਈ, ਨਿਕਾਹ ਨਹੀਂ ਕਰਾਇਆ। ਭਾਈ ਬਚਿੱਤਰ ਸਿੰਘ ਜੀ ਦੀ ਵਿਧਵਾ ਬਣ ਕੇ ਉਹਨੇ ਆਪਣਾ ਸਾਰਾ ਜੀਵਨ ਗੁਰੂ ਦੀ ਬਾਣੀ ਔਰ ਬੰਦਗੀ ਕਰਦਿਆਂ ਬਤੀਤ ਕੀਤਾ। ਐਸੇ ਸਿਦਕੀ ਸਿੱਖ ਗੁਰੂ ਸਾਹਿਬ ਜੀ ਦੇ।